ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਅ, ਜੀਤਾ ਫਾਰਮ ਟੀਵੀ ਤੇ। ਅੱਜ ਦੀ ਵੀਡੀਓ ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਜੀ। ਠੀਕ ਹੈ ਜੀ। ਬਾਈ ਦਾ ਬੱਸੀਆਂ ਦਾ ਵਪਾਰ ਦਾ ਕੰਮ ਹੈ ਜੀ। ਠੀਕ ਹੈ ਜੀ। ਬਾਈ ਕੋਲ ਦੋ ਨਗ ਬੱਸੀਆਂ। ਠੀਕ ਹੈ ਜੀ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਚੈੱਕ ਕਰਕੇ ਤਸੱਲੀ ਕਰਕੇ ਲੈ ਕੇ ਜਾਓ ਭਰਾ, ਕੱਲ ਨੂੰ ਕਿਸੇ ਗੱਲ ਦਾ ਰੌਲਾ ਨਾ ਪਵੇ। ਠੀਕ ਹੈ ਜੀ। ਜੇ ਕਿਸੇ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ ਜੀ। ਠੀਕ ਹੈ ਜੀ। ਕਰਦੇ ਹਾਂ ਆਪਾਂ ਬਾਈ ਨਾਲ ਗੱਲਬਾਤ, ਲੈਣੇ ਜੀ ਜਾਣਕਾਰੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਦੱਸੋ ਜੀ।
ਬਾਈ ਨਾਮ ਕਰਨਾ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ।
ਠੀਕ ਹੈ ਜੀ। ਨੰਬਰ ਬਾਈ?
ਨੱਬੇ ਚਾਰ ਪੰਦਰਾਂ ਬਾਈ ਤਰੇਹਠ ਇੱਕ ਸਤਾਰਾਂ।
ਠੀਕ ਹੈ ਜੀ। ਹਾਂਜੀ ਬਾਈ ਜੀ, ਬੱਸੀ ਦੀ ਜਾਣਕਾਰੀ ਦਿਓ ਜੀ, ਕਿੰਨੇ ਮਹੀਨੇ ਦੀ ਹੋ ਗਈ ਹੈ?
ਬਾਈ ਦਸ ਮਹੀਨਿਆਂ ਦੀ ਵੱਛੀ ਦੀ ਉਮਰ ਹੈਗੀ।
ਠੀਕ ਹੈ ਜੀ।
ਤੀਹ ਕੁ ਲੀਟਰ ਦੀ ਮਾਂ ਨੇ ਦੁੱਧ ਦਿੱਤਾ ਬਾਈ।
ਠੀਕ ਹੈ ਜੀ।
ਆ ਬਾਈ ਕਹਿਣ ਵਾਲਾ ਦੁੱਧ ਨਹੀਂ, ਮਾਂ ਦਿਖਾ ਵੀ ਦੇਵਾਂਗੇ ਆਪਾਂ।
ਠੀਕ ਹੈ ਜੀ।
ਫਾਰਮ ਚੋਂ ਲੈਤੀ ਆ।
ਠੀਕ ਹੈ ਜੀ।
ਹਾਂ ਬਾਈ।
ਕਹਿਣ ਵਾਲਾ ਨਹੀਂ, ਇਹਦੀ ਮਾਂ ਦਾ ਦੁੱਧ ਤੀਹ ਲੀਟਰ ਆ।
ਹੂੰ।
ਠੀਕ ਹੈ ਜੀ। ਅਹ ਤੋਰ ਕੇ ਦਿਖਾਉਂਗੀ?
ਹਾਂ ਬਾਈ, ਹਾਂ। ਬਈ ਹਾਂ ਹਾਂ, ਥਣ ਚਾਰ ਬਈ।
ਥਣ ਚਾਰ?
ਵਿੱਚ ਵੀ ਨਾ ਕਹਿ ਦਿੰਦੇ ਵੀ ਤੀਹ ਲੀਟਰ ਆ, ਇਹਦੀ ਮਾਂ ਥੱਲੇ ਬਈ ਤੀਹ ਲੀਟਰ ਹੈਗਾ ਗਾ।
ਠੀਕ ਹੈ ਜੀ। ਅਗਲਾ ਕਹਿੰਦਾ ਜਾ- ਵੀ ਜਾਣ ਕੇ ਕਹੀ ਜਾਂਦਾ ਵੀ ਮਾਂ ਦੀ।
ਹਾਂ, ਫੇਸ ਦੇ ਬੱਚੇ ਕਿੰਨਾ, ਕੰਨ ਦੇ ਕਿੰਨਾ ਛੋਟਾ ਗਾ।
ਠੀਕ ਹੈ ਜੀ। ਤੋਰ ਦੋ, ਲੰਮੀ ਤੋਰ ਦੋ। ਲੋ ਭਰਾ, ਚੈੱਕ ਕਰ ਸਕਦੇ ਹੋ। ਅਹ, ਅਹ, ਰੋਕ ਲਓ ਜੀ ਮਾੜਾ ਜਿਹਾ।
ਤਾਂ ਮੁੜੀ ਦੀ ਔਲ ਕਰਦੀ ਆ, ਰੱਸਾ ਹੀ ਪਾਇਆ ਹੋਇਆ ਸੀ ਆਹ, ਰੱਸਾ ਹੀ ਵੱਡਾ ਹੀ ਆ ਇਹਦੇ।
ਠੀਕ ਹੈ ਜੀ, ਠੀਕ ਹੈ। ਔਲ ਕਰਦੀ ਹੈ।
ਹੂੰ।
ਲਓ ਜੀ, ਫੇਸ ਕੁਆਲਿਟੀ ਇੱਥੇ ਰੋਕ ਲਓ ਮਾੜਾ ਜਿਹਾ, ਮਾੜਾ ਫੇਸ ਦਿਖਾ ਦਈਏ।
ਫੇਸ ਦੇਖੋ।
ਤੇ ਲਓ ਜੀ, ਰੇਟ ਭਰਾ ਕਿੰਨਾ ਇਹਦਾ ਜਾਇਜ਼ ਆ?
ਰੇਟ ਤੇਈ ਹਜ਼ਾਰ ਰੁਪਏ ਚ ਮਾਨਤਾਨ ਕਰ ਦਾਂਗੇ।
ਠੀਕ ਹੈ ਜੀ, ਚਲੋ ਬੰਨ ਦੋ।
ਉਹ ਪਹਿਲਾਂ ਵੀਡੀਓ ਪਾਈ ਸੀ ਉਹ ਵੀ ਆਪਣੇ ਬਈ, ਬਸ ਵੀਡੀਓ ਪਾਉਣ ਸਾਰੀ ਡੰਗਰ ਸੇਲ ਹੋ ਗਈ ਸੀਗੇ।
ਅੱਛਾ, ਸੇਲ ਹੋ ਜਾਂਦੇ ਸਾਰੇ?
ਹਾਂ ਹਾਂ, ਅਲਾ ਐ ਨਾ ਕਹਦਾ ਕਿ ਭਾਅ ਵਾਲਾ ਹੁੰਦਾ ਬਾਈ, ਕਿਤੇ ਘੱਟ ਨਾਲੇ ਘੱਟ ਵੀ ਜਾਂਦੇ, ਕੋਈ ਚੱਕਰ ਵੀ ਨਹੀਂਗਾ ਬਈ ਐਵੇਂ।
ਠੀਕ ਠੀਕ ਹੈ ਜੀ, ਠੀਕ ਹੈ।
ਵਿੱਚ ਵੀ ਡਰਦੇ ਫੋਨ ਲਾਉਂਦੇ ਵੀ ਪਈ ਘੱਟ ਪਤਾ ਨਹੀਂ ਨਾ, ਕੋਈ ਚੱਕਰ ਨਹੀਂ ਇਹਦਾ ਬਈ ਹਨਾ, ਪਸ਼ੂਆਂ ਦਾ ਸੌਦਾ ਕੋਈ ਨਾ, ਘੱਟ ਵੀ ਜਾਂਦੇ ਹੈਗੇ।
ਠੀਕ ਹੈ ਜੀ, ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ। ਥਣ ਦਿਖਾ ਦਿਓ ਜੀ ਵੀਰ ਜੀ ਮਾੜਾ ਜਿਹਾ। ਹਾਂ, ਮਾੜਾ ਜਿਹਾ ਕਰ ਦਿਓ। ਲਓ ਜੀ, ਹਾਂ ਲਓ ਭਰਾ, ਚਾਰ ਥਣ।
ਚਾਰ ਹੀ ਆ ਦੰਦੀ, ਦੰਦਾਂ ਚ ਖੀਰੀ ਆ।
ਠੀਕ ਹੈ ਜੀ, ਠੀਕ ਹੈ। ਲਓ ਜੀ, ਠੀਕ ਹੈ, ਦੰਦਾਂ ਦੀ ਖੀਰੀ ਹੈ। ਤੇ ਹਾਂਜੀ ਬੱਚੀ, ਅਮ, ਦੂਜੀ ਦਿਖਾ ਦਿਓ ਛੋਟੀ।
ਇਹਦੀ ਉਮਰ ਹੈਗੀ ਤਿੰਨ ਮਹੀਨਿਆਂ ਦੀ, ਆਪਣੇ ਘਰ ਦੀ ਗਾਂ ਦੀ ਵੱਛੀ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ। ਇਹਦਾ ਰੇਟ
ਗਾਂ ਇਹਦਾ ਰੇਟ ਬਾਈ ਸੌ ਰੁਪਏ ਜੀ।
ਬਾਈ ਸੌ ਰੁਪਇਆ।
ਹਾਂਜੀ।
ਤੇ ਇਹਦੀ ਮਾਂ ਦਾ ਰਿਕਾਰਡ ਕਿੰਨਾ?
ਇਹ ਪੱਚੀ ਲੀਟਰ ਦੀ ਮਾਂ ਦਾ ਰਿਕਾਰਡ ਸੀ ਸੂਈ ਦਾ, ਵੀ ਬਿਮਾਰ ਹੋ ਗਈ ਸੀ, ਹੁਣ ਬਾਰਾਂ ਤੇਰਾਂ ਲੀਟਰ ਦੁੱਧ ਹੁਣ ਵੀ ਹੈਗਾ।
ਅੱਛਾ ਜੀ, ਠੀਕ ਆ, ਉਹ ਖੜੀ ਹੈ ਜੀ ਘਰੇ।
ਹਾਂ, ਤੇ ਸਮਝਦੀ ਨੀ, ਮੈਂ ਚੱਲ ਵੇਚ ਦਿੰਦੇ ਆ ਇਹਨੂੰ ਤਾਂ।
ਠੀਕ ਹੈ ਜੀ। ਲਓ ਭਰਾ, ਠੀਕ ਹੈ ਜੀ। ਤੋਰ ਦੋ, ਤੋਰ ਦੋ ਮਾੜਾ ਜਿਹਾ, ਰੋਕ ਲਓ ਮਾੜਾ ਜਿਹਾ। ਲਓ ਭਰਾ, ਅਹ, ਪਿੱਠ ਪੁੜਾ ਸੋਹਣੀ ਹੈ।
ਪੂਰਾ ਬੜਾ ਦੇ ਬਈ ਬੱਚੇ ਦਾ ਕਿੰਨਾ, ਉਹ ਸਿੰਗ ਦੇ ਗਾਉਣ ਵਾਲੇ ਆ।
ਹਾਂਜੀ, ਠੀਕ ਹੈ। ਸਿੰਗ ਦਿਖਾਉਣ ਵਾਲੇ ਜੀ?
ਹਾਂ, ਥਾਂ ਦਿਖਾ ਦੇ ਬਈ ਝੋਲੀ ਕਿੰਨੀ ਆ ਇਹਦੇ ਹੁਣੀ।
ਠੀਕ ਹੈ ਜੀ। ਲਓ ਜੀ, ਚੈੱਕ ਕਰ ਸਕਦੇ ਹੋ। ਥਣ ਚਾਰ ਆ ਜੀ ਨਿਕਲਵੇਂ ਜਮਾ।
ਹਾਂ ਹਾਂ, ਇਹ ਦੇਖੋ ਜੀ।
ਲਓ ਜੀ, ਠੀਕ ਹੈ ਜੀ, ਚਾਰ ਥਣ ਹੈ। ਬੰਨ ਦੋ ਜੀ, ਬੰਨ ਦੋ।
ਆ ਨਿੱਕਾ ਨਿੱਕਾ ਕੰਨ ਦੇ,
ਲਓ ਭਰਾ, ਚੈੱਕ ਕਰ ਸਕਦੇ ਹੋ, ਦੇਖੋ ਜੀ। ਅਹ ਜੇ ਇੱਕ ਫੀਡ ਦੀ ਬੋਰੀ ਚ ਚਾਰ ਥਣ।
ਪੂਰਾ ਫੁੱਲ ਦੁੱਧ ਪਿਆ ਹੋਇਆ ਇਹਨੂੰ, ਕੋਈ ਐਂ ਦੁੱਧ ਹੈਗਾ ਵੀ ਮਾੜਾ ਮੋਟਾ ਪਿਆ ਹੋਊਗਾ।
ਠੀਕ ਹੈ ਜੀ, ਠੀਕ ਹੈ।
ਜੇ ਦੋਨੇ ਬਾਈ ਇਕੱਠੀਆਂ ਲੈ ਕੇ ਆਉਣੀਆਂ ਫਿਰ ਮਾਨਤਾਨ ਕਿੰਨਾ ਕੁ ਕਰ ਦੋਗੇ?
ਬਈ ਯਾਰ ਜੋੜਾ ਲੈ ਕੇ ਆਊਗਾ, ਜੋੜਾ ਚੌਵੀ ਦਾ ਦੇ ਦਾਂਗੇ।
ਠੀਕ ਹੈ ਜੀ, ਠੀਕ ਹੈ, ਅੱਛਾ ਜੀ।
ਜੋੜਾ ਮਾਨ ਤਾਨ ਕਰ ਦਾਂਗੇ।
ਜੇ ਜੋੜਾ ਜੋੜਾ ਲੈ ਕੇ ਜਾਊਗਾ।
ਹਾਂ
ਠੀਕ ਹੈ ਜੀ। ਲੋ ਭਰਾ, ਬਾਈ ਨੇ ਰੇਟ ਆਪਾਂ ਨੂੰ ਜਮਾ ਲੈਸ ਕਰ ਦੱਸਤਾ, ਅੱਗੇ ਵੀ ਪਾਈਆਂ ਸੀ ਵੀਡੀਓ। ਬਾਕੀ ਬਾਈ ਜੀ ਦੇ ਡੰਗਰ ਨਾਲ ਦੇ ਨਾਲ ਪੈ ਕੇ ਜਾਂਦੇ ਜੀ।
ਹਾਂ ਹਾਂ ਬਈ ਨਾਲ ਦੀ ਨਾਲ ਉਹਦੀ ਡੰਗਰ ਵੇਚ ਜਾਂਦੇ ਆ ਯਾਰ।
ਠੀਕ ਹੈ ਜੀ, ਠੀਕ ਹੈ ਜੀ।
ਡੰਗਰ ਪਿੱਛੇ ਦੋ ਆਈਆਂ ਸੀਗੀਆਂ, ਇੱਕ ਬਈ ਉਹਦੀ ਲੈ ਗਏ ਉਹ ਤਾਂ, ਉਹ ਲੱਦ ਲੀਆਂ, ਉਹ ਬਈ ਇਹ ਲੈ ਘਰੇ ਆ ਕੇ ਪਹੁੰਚੀ, ਉਹਨੇ ਦੋ ਹੋਰ ਆਈਆਂ, ਉਹ ਬਈ ਕਹਿੰਦੇ ਉਹ ਵੀ ਭੇਜ ਦੇ ਕਹਿੰਦੇ ਵੱਛੀ।
ਹਾਂਜੀ, ਠੀਕ ਹੈ ਜੀ, ਠੀਕ ਹੈ। ਹਾਂਜੀ, ਠੀਕ ਹੈ ਜੀ। ਬਸ ਇਹ ਤੁਹਾਡੀਆਂ ਬੱਸਾਂ ਸਾਰੀਆਂ ਰੇਟ ਵੀ ਸਹੀ ਹੁੰਦੇ।
ਇੱਕ ਆ ਵੀ ਮੰਗਦੇ ਸੀ ਆਧਾਰ ਮੰਗਦੇ, ਆਪਾਂ ਦਿੱਤੀ ਨੀ ਆਧਾਰ ਬਈ।
ਅੱਛਾ, ਉਧਾਰ ਤੁਸੀਂ ਦਿੰਦੇ ਨਹੀਂ ਹੈਗੇ।
ਹਾਂ ਆਧਾਰ ਨੀ ਦਿੰਦੇ ਬਈ, ਵਿੱਚ ਵੀਰਾਂ ਦੇ ਫੋਨ ਆਇਆ ਵੀ ਆਧਾਰ ਆਧਾਰ ਨੀ ਕਰਦੇ ਵੀਰੇ ਆਪਾਂ।
ਠੀਕ ਹੈ, ਠੀਕ ਹੈ ਜੀ,
ਹਾਂ ਉਹੀ ਹਜ਼ਾਰ ਪੰਜ ਸੌ ਘੱਟ ਲੈ ਲਾਂਗੇ, ਪਰ ਆਧਾਰ ਨੀ ਕਰਦੇ।
ਠੀਕ ਹੈ ਜੀ। ਲੋ ਭਰਾ, ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰਿਓ। ਠੀਕ ਹੈ ਜੀ,
ਮਾਨ ਤਾਨ ਕਰ ਦਾਂਗੇ ਚੋ ਵੀ ਆਪਾਂ।
ਠੀਕ ਹੈ ਜੀ, ਠੀਕ ਹੈ ਜੀ। ਮਿਲਦੇ ਹਾਂ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.